ਹਾਂਜੀ ਭੂਪਾਲ ਜੀ, ਅੱਜ ਉਦਾਸੇ ਉਦਾਸੇ ਜਿਹੇ ਬੈਠੇ ਹੋ, ਐ ਨਹੀਂ ਕਰੀਦਾ ਹੁੰਦਾ। ਅੱਜ ਤੁਹਾਨੂੰ ਤੁਹਾਨੂੰ ਕੁਝ ਖਾਣ ਨੂੰ ਚਿੱਤ ਕਰ ਰਿਹਾ।
ਨਹੀਂ ਨਹੀਂ ਨਹੀਂ, ਉਦਾਸ ਨਹੀਂ ਗਾ ਮੈਂ। ਇਹ ਸੋਚਦਾ ਨਹੀਂ ਨਹੀਂ, ਖਾਣ ਨੂੰ ਮੇਰਾ ਚਿੱਤ ਤਾਂ ਕਰ ਰਿਹਾ, ਪਰ ਮੈਂ ਵਿਊਅਰਸ ਨੂੰ ਸੋਚ ਰਿਹਾ ਸੀ ਨਵੀਂ ਚੀਜ਼ ਕੀ ਦਈਏ। snacks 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 ਹੋ ਜਾਂਦੇ ਹਰ ਵਾਰੀ। ਅੱਜ ਵੀ ਮੈਨੂੰ ਲੱਗਦਾ snacks ਹੀ ਬਣਾ ਰਹੇ ਹੋ ਤੁਸੀਂ।
ਤੁਹਾਨੂੰ ਅੱਜ ਮੈਂ ਅੱਜ ਤੁਹਾਨੂੰ ਨਵੇਂ ਕਿਸਮ ਦਾ snacks ਬਣਾ ਕੇ ਖਵਾਉਂਗੀ, ਜਿਹੜਾ ਕਿ ਝਟਪਟ ਤਿਆਰ ਹੋ ਜਾਣਾ। ਤੁਹਾਨੂੰ ਮੈਂ ਸਰਪ੍ਰਾਈਜ਼ ਸਰਪ੍ਰਾਈਜ਼ ਦੇਵਾਂਗੀ।
ਝਟਪਟ ਤੋਂ ਸਾਰੇ ਤਿਆਰ ਹੋ ਜਾਂਦੇ ਆ।
ਇਹ ਸਰਪ੍ਰਾਈਜ਼ ਹੀ ਏ, ਤੁਸੀਂ ਦੇਖੋ, ਸਾਰੇ ਵਿਊਅਰਸ ਵੀ ਦੇਖਣਗੇ।
ਓ ਓ ਯਾਨੀ ਇਹਦੇ 'ਚ ਇਨ ਯਾਨੀ ਇਹਦੇ 'ਚ ਇਨਗਰੀਡੀਐਂਟ ਜਿਹੜੇ ਅਜੀਬੋ ਗਰੀਬ ਹੋਣਗੇ।
ਯੈਸ, ਅਜੀਬੋ ਗਰੀਬ। ਖਾ ਕੇ ਤੁਸੀਂ ਕਹੋਗੇ ਵਾਓ, ਕੀ ਬਾਤ ਹੈ।
ਅੱਛਾ, ਆ ਮੈਂ ਸੁਣਿਆ ਸੀ ਗਾਇਜ਼, ਕਹਿ ਤਾਂ ਇਹ ਰਹੇ ਸੀ ਕਿ ਨਾ ਤਾਂ ਇਹ 'ਚ ਮੈਂ ਚੀਜ਼ ਪਾਉਣਾ, ਨਾ butter ਪਾਉਣਾ, ਨਾ ਮੈਂ ਮਿਊਨੀ ਪਾਉਣੀ ਹੈ, ਲੇਕਿਨ ਫਿਰ ਵੀ ਤੁਹਾਨੂੰ ਉਹ ਅੱਛਾ, ਵਾਹ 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 ਵਾਹ।
ਬਿਲਕੁਲ ਬਿਲਕੁਲ ਨਹੀਂ, ਔਰ ਲੱਗੂਗਾ ਵੀ ਚੀਜ਼ ਵਰਗਾ। ਖਾ ਕੇ ਦੇਖਿਓ ਤੁਸੀਂ, ਉਹ ਕਹੋਗੇ ਵੀ ਕੀ ਬਾਤ ਹੈ।
ਚਲੋ ਫਿਰ ਤਾਂ ਮੇਰੀ ਉਤਸੁਕਤਾ ਵੱਧ ਗਈ ਹੈ, ਫਿਰ ਆਪਾਂ ਚਾ ਬਣਾਉਂਦੇ ਹਾਂ ਅੱਜ। ਸਤਿ ਸ੍ਰੀ ਅਕਾਲ, ਨਮਸਕਾਰ, ਕੇਮ ਸ਼ੋ guys, welcome to Bhupal family another video.
Hi guys, ਹਾਂਜੀ, ਹਾਈ ਗਾਇਸ, ਕੀ ਹਾਲ ਚਾਲ? Welcome to Bhupal family another video. ਕਿਵੇਂ ਹੋ? ਸਭ ਠੀਕ? ਮੌਜਾਂ 'ਚ ਮੌਜਾਂ 'ਚ ਹੀ ਰਹਿਣਾ ਚਾਹੀਦਾ। ਅੱਜ ਭੂਪਾਲ ਜੀ ਨੂੰ ਮੈਂ ਸਪੈਸ਼ਲ ਇੱਕ ਟਰੀਟ ਦੇ ਕੇ ਖਵਾਉਂਗੀ, ਉਹਨਾਂ ਨੂੰ ਪਤਾ ਲੱਗੇ ਕਿ ਨਾ ਆਪਾਂ mayonnaise ਪਾਉਣੀ ਹੈ, ਨਾ ਉਹਦੇ 'ਚ ਚੀਜ਼ ਪੈਣਾ, ਨਾ ਉਹਦੇ 'ਚ ਹੋਰ ਕੋਈ Butter ਪੈਣਾ।
ਹੂੰ butter.
ਅਤੇ ਇਸ ਕਰਕੇ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਨਾ ਬਣਾ ਕੇ ਸਰਪ੍ਰਾਈਜ਼ ਕਰਦੀ ਹਾਂ।
ਹੂੰ ਗਾਇਜ਼, ਅੱਜ ਸਾਡਾ ਜਿਹੜਾ ਹੈਗਾ ਸਵੇਰ ਵਾਲਾ ਬ੍ਰੇਕਫਾਸਟ ਥੋੜ੍ਹਾ ਜਿਹਾ ਹੋ ਗਿਆ ਸੀ ਲੇਟ, ਹੁਣ ਅਸੀਂ ਬਰੰਚ ਹੀ ਕਰਾਂਗੇ।
ਅਤੇ ਚਲੋ ਫਿਰ ਆਪਾਂ ਆਪਣੀ ਰਸੋਈ 'ਚ ਚੱਲੀਏ। ਲੇਟ।
ਚਲੋ ਦੇਖਦੇ ਹਾਂ, ਬਣਾਉਂਦੇ ਹਾਂ ਤੁਹਾਡੇ ਲਈ। ਵੀਡੀਓ 'ਚ ਬਣੇ ਰਹੋ ਐਂਡ ਤੱਕ ਨਾਲ, ਦੇਖਿਓ ਫਿਰ ਗਗਨਦੀਪ ਜੀ ਕਿਸ ਤਰ੍ਹਾਂ ਬਣਾਉਂਦੇ ਨੇ snacks ਔਰ ਉਹਦੇ ਵਿੱਚ ਕੀ ਕੀ ਪੈਂਦੇ ਨੇ ਇਨਗਰੀਡੀਐਂਟ।
ਹਾਂ, ਦੇਖਿਓ, ਹਜੇ ਭੁੱਖ ਲੱਗੀ ਹੈ ਨਾ ਤਾਂ ਇੱਦਾਂ ਬੋਲਦੇ ਪਏ, ਜਦੋਂ ਭੁੱਖ ਲੱਗ ਖਾਣਗੇ ਉਦੋਂ ਪਤਾ ਲੱਗੇਗਾ।
ਚਲੋ ਠੀਕ ਹੈ ਜੀ, ਕਰੀਏ ਤਿਆਰੀ ਆਪਾਂ।
ਚਲੋ ਫਿਰ ਚੱਲੀਏ ਆਪਾਂ ਤੁਹਾਡੀ ਰਸੋਈ 'ਚ ਚੱਲੀਏ ਤੇ ਦੇਖੋ ਕੀ ਕੀ ਪੈਂਦਾ।
ਚਲੋ ਫਿਰ ਗਗਨਦੀਪ ਜੀ।
ਔਰ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਜਿਨ੍ਹਾਂ ਨੇ ਅਜੇ ਤੱਕ ਨਹੀਂ ਸਬਸਕ੍ਰਾਈਬ ਕਰਿਆ, ਉਹ ਵੀ ਸਬਸਕ੍ਰਾਈਬ ਕਰੋ ਤੇ ਨਾਲ ਕਮੈਂਟ ਬਾਕਸ 'ਚ ਦੱਸਣਾ ਕਿ ਤੁਹਾਡੀ ਇਹ ਆਂਟੀ, ਤੁਹਾਡੀ ਇਹ ਭੈਣ ਕਿਸ ਤਰੀਕੇ ਦੀ ਤੁਹਾਨੂੰ ਚੀਜ਼ਾਂ ਬਣਾ ਕੇ ਦੱਸ ਰਹੀ ਹੈ ਔਰ ਤੁਹਾਨੂੰ ਅੱਛੀਆਂ ਲੱਗਦੀਆਂ ਤਾਂ ਉਹਨਾਂ ਨੂੰ ਵੀ ਕਮੈਂਟ ਬਾਕਸ 'ਚ ਦੱਸਣਾ, ਔਰ ਦੱਸਣਾ ਕਿ ਸਾਡੀ ਕੋਈ ਕਮੀ ਪੇਸ਼ੀ ਵੀ ਹੋਵੇ ਤਾਂ ਵੀ ਦੱਸਣਾ।
ਓ ਗੁੱਡ। ਪਰ ਗਾਇਜ਼, ਇੱਕ ਗੱਲ ਮੈਨੂੰ ਯਾਦ ਆ ਗਈ ਜਿਹੜੀ ਮੈਂ ਸਟਾਰਟਿੰਗ 'ਚ ਹੀ ਕਰਨੀ ਸੀਗੀ, ਮੈਂ ਭੁੱਲ ਗਿਆ ਸੀ ਥੋੜ੍ਹਾ ਜਿਹਾ। ਉਹ ਇਹ ਹੈ ਕਿ ਗਾਇਜ਼, ਅਸੀਂ ਨਾ ਤੁਹਾਨੂੰ ਥੋੜ੍ਹੀ ਜਿਹੀ ਟਰੈਵਲਿੰਗ ਕਰਵਾਉਣੀ ਚਾਹੁੰਦੇ ਸੀਗੇ, ਪਰ ਮੇਰੇ ਥੋੜ੍ਹੀ ਜਿਹੀ ਫੇਸ 'ਤੇ ਥੋੜ੍ਹੀ ਪ੍ਰੋਬਲਮ ਆ ਗਈ ਕਰਕੇ ਹੁਣ ਅਜੇ ਪਹਿਲਾਂ ਤੁਸੀਂ ਰੈਸਪੀਆਂ ਦੇਖੋ। ਜਲਦੀ ਅਸੀਂ ਤੁਹਾਨੂੰ ਇੱਕ ਐਕਟੀਵਿਟੀ ਦਿਖਾਵਾਂਗੇ, ਕੋਈ ਫੰਕਸ਼ਨ ਦਿਖਾਵਾਂਗੇ ਵਧੀਆ ਜਿਹਾ। ਉਸ ਤੋਂ ਬਾਅਦ ਮੇਰਾ ਲਗਭਗ ਠੀਕ ਹੋ ਗਿਆ, ਫਿਰ ਆਪਾਂ ਜਿਹੜੀ ਆ ਟਰੈਵਲਿੰਗ ਵੀ ਕਰਾਂਗੇ। ਅੱਜ ਆਪਾਂ ਇਸੇ ਨੂੰ ਜਿਹੜੀ ਹੈਗੀ ਹੈ ਰੈਸਪੀ ਨੂੰ ਵੇਖਦੇ ਹਾਂ। ਚੱਲੀਏ ਫਿਰ ਗਗਨਦੀਪ ਜੀ, ਕਰੀਏ ਵੀਡੀਓ ਸ਼ੁਰੂ।
ਸ਼ੁਰੂ, ਚਲੋ ਜੀ।
ਗਾਇਜ਼, ਬਿਨਾ butter, ਚੀਜ਼ ਔਰ ਮਿਊਨੀ ਦੇ ਅੱਜ ਬਣਾਉਣ ਜਾ ਰਹੇ ਨੇ ਗਗਨਦੀਪ snacks, ਜੋ ਤੁਹਾਨੂੰ ਇਹਨਾਂ ਨੇ ਦੱਸਿਆ ਹੀ ਹੈ ਪਹਿਲਾਂ। ਚਲੋ ਆਪਾਂ ਦੇਖਦੇ ਹਾਂ ਕਿ ਕਿਹੜੇ ਕਿਹੜੇ ਇਨਗਰੀਡੀਐਂਟ ਇਹ 'ਚ ਵਰਤਣਗੇ। ਜੇਕਰ ਚੀਜ਼ ਨਹੀਂ ਵਰਤ ਰਹੇ ਇਹ, ਮਿਊਨੀ ਨਹੀਂ ਵਰਤ ਰਹੇ, ਨਾ ਹੀ butter ਵਰਤ ਰਹੇ ਆ, ਤਾਂ ਫਿਰ ਕੀ ਕੀ ਵਰਤਾਂਗੇ ਆਪਾਂ? ਚਲੋ ਜੀ ਦੇਖਦੇ ਹਾਂ। ਗਗਨਦੀਪ ਜੀ, ਅਸੀਂ ਆ ਗਏ ਤੁਹਾਡੇ ਕੋਲ।
ਆਓ ਜੀ ਆਓ, ਤੁਹਾਨੂੰ ਮੈਂ ਦੱਸਦੀ ਹਾਂ ਵੀ ਬਗੈਰ ਚੀਜ਼ ਮਿਓਨੀਜ਼ ਤੋਂ ਆਪਾਂ ਕਿਸ ਤਰੀਕੇ ਨਾਲ ਆਪਾਂ ਇਹ sandwich ਬਣਾਵਾਂਗੇ।
ਹੈਲਦੀ ਔਰ ਟੇਸਟੀ।
ਹੈਲਦੀ ਤੇ ਟੇਸਟੀ, ਬਿਲਕੁਲ। ਔਰ ਬੱਚੇ ਕੀ, ਬੁੱਢੇ ਕੀ, ਸਾਰੇ ਖਾ ਮਜ਼ੇ ਨਾਲ ਖਾਣਗੇ।
ਹਾਂ, ਓ ਗੁੱਡ ਗੁੱਡ। ਚਲੋ ਚਲੋ ਆਪਾਂ ਦੇਖੀਏ ਇਨਗਰੀਡੀਐਂਟਸ।
ਜੀ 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 ਹਾਂਜੀ ਹਾਂਜੀ ਸਭ ਤੋਂ ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਘਰ ਦਾ ਲਿਆ ਆਪਣਾ, ਕੀ ਕਹਿੰਦੇ ਆ, ਦਹੀਂ ਲਿਆ।
ਦੱਸੋ ਗਗਨ ਜੀ। ਜੀ ਅੱਛਾ, ਦਹੀਂ, ਹਾਂਜੀ ਹਾਂਜੀ,
ਦਹੀਂ ਦਹੀਂ ਨੂੰ ਮੈਂ ਆਹ ਕਰ ਦਿੱਤਾ ਹੋਇਆ, ਨਿਚੋੜ ਲਿਆ ਹੋਇਆ ਚੰਗੀ ਤਰ੍ਹਾਂ, ਦੋ ਤਿੰਨ ਘੰਟੇ ਵਾਸਤੇ ਪਾਇਆ ਸੀ ਕੱਪੜੇ 'ਚ।
ਠੀਕ ਹੈ।
ਇਹ ਇਹ ਤੁਹਾਨੂੰ ਤਾਂ ਮਤਲਬ ਵੀ ਪ੍ਰੋਸੈਸ ਦੱਸ ਰਹੀ ਹਾਂ ਕਿਉਂਕਿ ਇਹਨੂੰ ਚਾਰ ਪੰਜ ਘੰਟੇ ਲਈ ਨਿਚੋੜ ਕੇ ਰੱਖਣਾ ਪੈਣਾ ਤਾਂ ਕਿ ਵੀ ਇਹਦਾ ਪਾਣੀ ਚੰਗੀ ਤਰ੍ਹਾਂ ਨੁੱਚੜ ਜਾਵੇ।
ਪੂਰੀ ਤਰ੍ਹਾਂ ਖੁਸ਼ਕ ਕੀਤਾ ਗਾਇਜ਼।
ਹਾਂਜੀ, ਖੁਸ਼ਕ ਕੀਤਾ।
ਪਹਿਲਾਂ ਇਹਨਾਂ ਨੇ ਨਿਚੋੜਿਆ ਸਾਰਾ ਪਾਣੀ, ਸਾਰਾ ਪਾਣੀ ਨਿਚੋੜਨ ਤੋਂ ਬਾਅਦ ਚਾਰ ਪੰਜ ਘੰਟੇ ਲਈ ਫਰਿੱਜ ਦੇ ਵਿੱਚ ਰੱਖਿਆ ਤੇ ਹੁਣ ਮਤਲਬ ਇਹਨੂੰ
ਹਾਂਜੀ, ਫਿਰ ਹਾਂ, ਇਹਨੂੰ ਬਾਹਰ ਨਹੀਂ ਰੱਖਣਾ ਕਿਉਂਕਿ ਬਾਹਰ ਜੇ ਰੱਖਾਂਗੇ ਤਾਂ ਆਪਣਾ ਕ ਹੋ ਜਾਊਗਾ ਖੱਟਾ ਦਹੀਂ।
ਹਾਂ
ਇਸ ਕਰਕੇ ਨੱਚੜ ਦਾ ਉੱਪਰ ਭਾਰ ਪਾ ਕੇ, ਯਾਨੀ ਕਿ ਜਿਵੇਂ।
okay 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 ਗਾਇਜ਼, ਆ ਟਿਪ ਟਿਪਸ ਹੈ ਇਹ ਵੀ ਜੇ ਦਹੀਂ ਨੂੰ ਤੁਸੀਂ ਨਿਚੋੜ ਕੇ ਚਾਰ ਪੰਜ ਘੰਟੇ ਲਈ ਰੱਖ ਰਹੇ ਹੋ ਤਾਂ ਫਰਿੱਜ 'ਚ ਇਸ ਕਰਕੇ ਰੱਖਿਆ ਤਾਂ ਜੋ ਖੱਟਾ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
Good good good.
ਅਤੇ ਇਹਨੂੰ ਇੱਦਾਂ ਪੋਟਲੀ ਬਣਾ ਕੇ ਮੈਂ ਇੱਦਾਂ ਰੱਖ ਲਿਆ ਸੀ ਔਰ ਇਹਦੇ ਉੱਤੇ ਭਾਰ ਦਿੱਤਾ ਸੀ। ਕੋਈ ਵੀ ਭਾਰੀ ਚੀਜ਼ ਦੇ ਸਕਦੇ ਆ ਤਾਂ ਕਿ ਪੂਰੀ ਤਰ੍ਹਾਂ ਨੁੱਚੜ ਜਾਵੇ।
Okay, ਨੁੱਚੜ ਜਾਵੇ।
ਇਸ ਕਰਕੇ ਇਹ ਆਪਣਾ ਹੁਣ ਹੋ ਗਿਆ। ਹੁਣ ਆਪਾਂ ਇਹਨੂੰ ਕੱਢ ਲਾਂਗੇ ਇੱਕ ਬਾਊਲ 'ਚ।
ਹੂੰ, ਠੀਕ ਹੈ। ਓਕੇ,
ਆਹ ਦੇਖੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ ਇੱਕ ਵਾਰੀ, ਠੀਕ ਹੈ।
ਠੀਕ ਹੈ,
ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਉਣਾ ਹੈਗਾ ਪਿਆਜ਼ ਬਰੀਕ ਕੱਟਿਆ ਹੋਇਆ,
ਠੀਕ ਹੈ।
ਬਰੀਕ ਕੱਟਿਆ ਹੋਇਆ ਪਿਆਜ਼। ਫਿਰ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ, ਇਹ ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ ਨੇ।
ਹੂੰ, ਇਹ ਕਿੰਨੀ ਹੈ ਜੀ? ਠੀਕ ਹੈ, ਠੀਕ ਹੈ।
ਇਹ ਇੱਕ ਗਾਜਰ ਬਰੀਕ ਕੱਟੀ, ਕੱਦੂਕਸ ਕੀਤੀ ਹੋਈ ਹੈ।
ਆਪਾਂ ਕੱਦੂਕਸ਼ ਕੀਤੀ ਹੋਈ ਇੱਕ ਗਾਜਰ ਗਾਇਸ।
ਹਾਂਜੀ, ਇੱਕ ਗਾਜਰ। ਅਤੇ ਇਹ ਅੱਧੀ ਸ਼ਿਮਲਾ ਮਿਰਚ ਲਈ ਹੈ ਬਰੀਕ ਕੱਟੀ ਹੋਈ, ਕਿਉਂਕਿ ਵੱਡੀ ਸੀ, ਜੇ ਛੋਟੀ ਹੈ ਤਾਂ ਪੂਰੀ ਛੋਟੀ ਇੱਕ ਕਰ ਸਕਦੇ ਹੋ।
ਠੀਕ ਹੈ, ਓਕੇ, ਠੀਕ ਹੈ,
ਅਤੇ ਇਹ ਹੈਗੀ ਹੈ ਅੱਧੀ ਕੌਲੀ ਸਾਡੀ ਕੋਰਨ, ਸਵੀਟ ਕੋਰਨ ਉਬਲਿਆ ਹੋਇਆ।
ਠੀਕ ਹੈ ਜੀ, ਉਬਲੀ ਹੋਈ। ਓਕੇ,
ਹਾਂਜੀ, ਇਹਨਾਂ ਨੂੰ ਹੁਣ ਆਪਾਂ ਇੱਕ ਵਾਰੀ ਪਾ ਕੇ ਇੱਕ ਵਾਰੀ ਮਿਕਸ ਕਰ ਲੈਂਦੇ ਹਾਂ।
ਠੀਕ ਹੈ,
ਆਹ ਦੇਖੋ, ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ। ਫਿਰ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ ਮਿਰਚ ਟੇਸਟ ਦੇ ਅਨੁਸਾਰ। ਇੱਕ ਵਾਰੀ ਹੋ ਗਿਆ, ਹੁਣ ਆਪਾਂ ਨਮਕ ਮਿਰਚ ਪਾਉਂਦੇ।
ਠੀਕ ਹੈ।
ਹੁਣ ਪਾਵਾਂਗੇ ਅਸੀਂ ਸਭ ਤੋਂ ਪਹਿਲਾਂ ਨਮਕ ਟੇਸਟ ਦੇ ਅਨੁਸਾਰ,
ਟੇਸਟ ਅਨੁਸਾਰ। ਹੂੰ,
ਕਾਲੀ ਮਿਰਚ ਅੱਧਾ ਚਮਚ, ਤੇ ਜਿਹੜਾ ਹਾਂਜੀ ਹਾਂਜੀ ਜਿਹੜਾ ਮੇਰਾ ਸੀਕਰੇਟ ਮਸਾਲਾ ਵਨ ਫੋਰਥ ਟੇਬਲ ਸਪੂਨ, ਤਾਂ ਕਿ ਉਹ ਟੇਸਟ ਵਿੱਚ ਹੋਰ ਟੇਸਟੀ ਆ ਹੋਵੇ।
ਅੱਧਾ ਚਮਚ, ਕਿਉਂਕਿ ਗਾਇਜ਼ ਗ੍ਰੀਨ ਚਿੱਲੀ ਪਾਈ ਹੋਈ ਸੀ, ਇਸ ਕਰਕੇ ਅੱਧਾ ਚਮਚ। ਓ ਗੁੱਡ, ਠੀਕ ਹੈ, ਠੀਕ ਹੈ,
ਅਤੇ ਉਸ ਤੋਂ ਬਾਅਦ ਅਸੀਂ ਅੱਧਾ ਚਮਚ ਚਿੱਲੀ ਫਲੇਕਸ।
ਠੀਕ ਹੈ,
ਇਸ ਤੋਂ ਇਲਾਵਾ ਆਪਾਂ ਹੋਰ ਨਹੀਂ ਪਾ ਸਕਦੇ ਕੋਈ ਵੀ ਮਸਾਲੇ। ਅਤੇ ਐਂਡ ਦੇ ਉੱਤੇ ਅਸੀਂ ਪਾਉਣਾ ਹੈਗਾ ਧਨੀਆ ਬਰੀਕ ਕੱਟਿਆ ਹੋਇਆ, ਇਹਦਾ ਟੇਸਟ ਵੀ ਬਹੁਤ ਟੇਸਟੀ ਆਉਂਦਾ।
ਠੀਕ ਹੈ, ਓਕੇ, ਹੂੰ,
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਠੀਕ ਹੈ। ਔਰ ਗਾਇਜ਼ ਇਸ sandwich ਦੀ ਮੇਨ ਇਨਗਰੀਡੀਐਂਟ ਹੈਗੀ ਹੈ ਬ੍ਰੈਡ।
ਬ੍ਰੈਡ ਉਹਦੇ ਵਾਸਤੇ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਅਸੀਂ ਇਹਨੂੰ ਸਾਰੇ ਸਲਾਈਸਿਸ ਦੇ ਉੱਤੇ ਅਸੀਂ ਲਾਉਣੀ ਹੈਗੀ ਹੈ ਗ੍ਰੀਨ ਚਟਨੀ। ਇਹ ਹੈਗੀ ਹੈ ਪੁਦੀਨਾ, ਧਨੀਆ ਅਤੇ ਹਰੀਆਂ ਮਿਰਚਾਂ ਦੀ ਚਟਨੀ।
ਓਕੇ ਓਕੇ, ਠੀਕ ਹੈ,
ਇਹ 'ਚ ਟਮਾਟਰ ਨਹੀਂ ਪਾਇਆ, ਥੋੜ੍ਹਾ ਜਿਹਾ ਪਿਆਜ਼ ਅੱਧਾ ਕੁ ਪਾਇਆ।
ਹੂੰ, ਠੀਕ ਹੈ,
ਉਹਦੇ ਨਾਲ ਕੀ ਹੈ, ਕਿਉਂਕਿ ਟਮਾਟਰ ਪਾਇਆ ਤਾਂ ਉਹ ਉਹਦੇ ਸਵਾਦ ਨਹੀਂ ਆਏਗਾ। ਸਿਰਫ ਆਪਾਂ ਇਸੇ ਦੀ ਚਟਨੀ ਬਣਾਉਣੀ ਹੈ, ਧਨੀਏ ਅਤੇ ਪੁਦੀਨੇ ਦੀ।
ਹਾਂ, ਗ੍ਰੀਨ ਗ੍ਰੀਨ ਦਾ,
ਹਾਂਜੀ, ਇਹਨੂੰ ਪਹਿਲਾਂ ਆਪਾਂ ਲਾਵਾਂਗੇ ਦੋਨਾਂ ਇੱਕ ਸਾਈਡ ਦੇ ਉੱਤੇ, ਯਾਨੀ ਕਿ ਹਾਂਜੀ ਸਾਈਡ ਦੇ ਸਲਾਈਸਾਂ ਦੇ ਉੱਤੇ।
ਠੀਕ ਹੈ, ਸਾਰੇ ਸਾਰੇ ਸਲਾਈਸਾਂ ਤੇ।
ਹੁਣ ਅਸੀਂ ਕੀ ਕਰਨਾ, ਹੁਣ ਆਪਾਂ ਇਹ ਆਪਣਾ ਜਿਹੜਾ ਮਿਕਸਚਰ ਬਣਾਇਆ ਉਹਨੂੰ ਅਸੀਂ ਇਹਦੇ 'ਤੇ ਲਾ ਦੇਣਾ।
ਓਕੇ,
ਇੱਕ ਸਾਈਡ ਦੀ ਸਲਾਈਸ ਦੇ ਉੱਤੇ ਅਸੀਂ ਲਾ ਦੇਣਾ ਅਤੇ ਦੂਜੀ ਸਾਈਡ ਦੀ ਸਲਾਈਸ ਅਸੀਂ ਇਹਦੇ ਉੱਤੇ ਰੱਖ ਦੇਣੀ ਹੈ।
ਹੂੰ, ਠੀਕ ਹੈ,
ਇਸੇ ਤਰ੍ਹਾਂ ਦੂਸਰੇ ਦੇ ਉੱਤੇ ਵੀ ਕਰ ਦੇਣਾ ਆਪਾਂ। ਠੀਕ ਹੈ ਜੀ।
ਹੂੰ।
ਹੁਣ ਆਪਾਂ ਦੂਸਰਾ ਬਣਾ।
ਗਾਇਜ਼ ਅਗਲੀ ਹੁਣ ਕੀ ਹੈ, ਸਾਡੇ ਨਾਲ ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਕਿਹੜਾ ਐਕਸ਼ਨ ਲੈਣਗੇ ਗਗਨਦੀਪ ਜੀ, ਚਲੋ ਆਪਾਂ ਦੇਖਦੇ ਹਾਂ।
ਗਾਇਜ਼, ਆਪਾਂ ਹੁਣ ਫਰਾਈ ਪੈਨ ਰੱਖ ਦਿੱਤਾ ਹੋਇਆ ਆਪਣਾ ਗਰਮ ਹੋਣ ਲਈ।
ਹੂੰ,
ਇਹਦੇ ਵਿੱਚ ਆਪਾਂ ਇੱਕ ਡੇਢ ਚਮਚ ਪਾਵਾਂਗੇ ਦੇਸੀ ਘਿਓ ਦਾ,
ਠੀਕ ਹੈ,
ਠੀਕ ਹੈ। ਅਤੇ ਨਾਲ ਹੀ ਅਸੀਂ ਥੋੜ੍ਹੀ ਜਿਹੀ ਰਾਈ ਪਾਵਾਂਗੇ ਚੁੰਡੀ ਕੁ, ਅਤੇ ਨਾਲ ਪਾਵਾਂਗੇ ਅਸੀਂ ਸਬੂਤੇ ਕੜੀ ਪੱਤੇ।
ਹੂੰ, ਠੀਕ ਹੈ, ਓਕੇ, ਹੂੰ
ਠੀਕ ਹੈ ਜੀ। ਇਹ ਤਿੜਕ ਗਏ। ਤਿੜਕਣ ਤੋਂ ਬਾਅਦ ਅਸੀਂ ਬ੍ਰੈਡ ਸਲਾਈਸ ਦੇ ਉੱਤੇ ਵੀ ਦੇਸੀ ਘਿਓ ਲਾਵਾਂਗੇ ਇੱਕ ਸਾਈਡ ਦੇ ਉੱਤੇ।
ਹੂੰ,
ਫਿਰ ਅਸੀਂ ਇਹਨੂੰ ਇਹਦੇ 'ਤੇ ਬਣਾ ਸੇਕਣ ਲਈ ਰੱਖ ਦਾਂਗੇ।
ਠੀਕ ਹੈ,
ਇਹਦੇ ਦੂਸਰੀ ਸਾਈਡ 'ਤੇ ਵੀ ਆਪਾਂ ਦੇਸੀ ਘਿਓ ਲਾ ਦਿੰਦੇ ਹਾਂ।
ਠੀਕ ਹੈ। ਗਾਇਜ਼ ਥੋੜ੍ਹਾ ਜਿਹਾ ਦੇਸੀ ਘਿਓ ਇਸਤੇਮਾਲ ਕੀਤਾ ਕਿਉਂਕਿ butter ਦੀ ਥਾਂ ਤੇ, ਲੇਕਿਨ ਤੁਸੀਂ ਸਕਿਪ ਕਰਨਾ ਸਕਿਪ ਵੀ ਕਰ ਸਕਦੇ ਜੇਕਰ ਹਾਰਟ ਦੇ ਮਰੀਜ਼ ਜਾਂ ਦੂਸਰੇ ਆ, ਲੇਕਿਨ ਦੇਸੀ ਘਿਓ ਦਾ ਜਿਹੜਾ ਆਪਣੇ ਆਨੰਦ ਤੇ ਆਪਣੇ ਟੇਸਟ ਹੈ।
ਹਾਂਜੀ ਹਾਂ, ਟੇਸਟ ਹੈ, ਇਸ ਕਰਕੇ ਲਾਇਆ, ਅਦਰਵਾਈਜ਼ butter ਲਾ ਸਕਦੇ ਹੋ ਜਾਂ ਰਿਫਾਈਨਡ ਲਾ। ਆਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ।
Good good.
ਗਾਇਜ਼, ਆਪਾਂ ਹੁਣ ਆਪਣਾ ਇਹ ਤਿਆਰ ਹੈ।
ਹੂੰ
ਆਪਾਂ ਪਹਿਲਾਂ ਆਪਣਾ ਨਿਕਲ ਗਿਆ, ਆਪਾਂ ਹੁਣ ਦੂਸਰਾ ਪਾਵਾਂਗੇ।
ਠੀਕ ਹੈ।
ਉਹਦੇ ਲਈ ਵੀ ਸੇਮ ਇੱਦਾਂ ਹੀ ਪ੍ਰੋਸੈਸ ਕਰਨਾ।
ਸੇਮ ਉਵੇਂ
ਹਲਕਾ ਜਿਹਾ ਘਿਓ ਪਾ ਕੇ ਥੋੜ੍ਹੀ ਜਿਹੀ ਰਾਈ
ਥੋੜ੍ਹਾ ਜਿਹਾ, ਠੀਕ ਹੈ,
ਤੇ ਨਾਲ ਕੜੀ ਪੱਤੇ ਦੇ ਤਿੰਨ ਚਾਰ ਪੱਤੇ ਔਰ ਦੇਸੀ ਘਿਓ ਲਾ ਕੇ
ਥੋੜ੍ਹੇ ਜਿਹੇ। ਹੂੰ ਹੂੰ
ਤੇ ਆਪਾਂ ਲਗਾ ਦੇਣਾ ਸੇਕਣ ਲਈ।
ਠੀਕ ਹੈ,
ਤੇ ਹੁਣ ਦੂਸਰੀ ਸਾਈਡ ਦੇ ਉੱਤੇ ਵੀ ਆਪਾਂ ਇਹਨੂੰ ਕਰ ਦਾਂਗੇ। ਸਿਮ ਦੇ ਉੱਤੇ ਰੱਖਣਾ ਇਹਨੂੰ, ਹਲਕੀ ਅੱਗ ਦੇ ਉੱਤੇ, ਨਹੀਂ ਤਾਂ ਦੂਸਰੀ ਸਾਈਡ ਸੜ ਜਾਏਗੀ ਫਿਰ।
ਓਕੇ। ਹਾਂ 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 ਸੜੇ ਨਾ, ਇਸ ਕਰਕੇ ਹਰ ਚੀਜ਼ ਗਾਇਜ਼ ਕੁਕਿੰਗ ਜਿਹੜੀ ਹੈ ਸਿਮ 'ਤੇ ਜ਼ਿਆਦਾ ਵਧੀਆ ਰਹਿੰਦੀ ਹੈ।
ਹਾਂਜੀ, ਹਾਂ,
ਥੋੜ੍ਹਾ ਜਿਹਾ ਟਾਈਮ ਲੱਗਦਾ ਲੇਕਿਨ ਅੱਛੀ ਤਰ੍ਹਾਂ ਪੱਕ ਜਾਂਦੀ ਹੈ।
ਦੇਖੋ ਕਿੰਨਾ ਬਰਾਊਨਿਸ਼ ਕਲਰ ਆਇਆ, ਕਿੰਨਾ ਪਿਆਰਾ ਆਇਆ।
ਬਿਲਕੁਲ
ਸੋ ਗਾਇਜ਼, ਆਪਣੇ ਆਪ ਦੇਖੋ ਕਿੰਨਾ ਪਿਆਰਾ ਕਲਰ ਆਇਆ।
ਬਿਲਕੁਲ ਬਿਲਕੁਲ ਇਸੇ ਤਰ੍ਹਾਂ ਨਾ ਟਾਈਮ ਲੱਗਦਾ ਅਤੇ ਹੈਲਦੀ ਦੇ ਹੈਲਦੀ।
ਦੇਖ, ਹਾਂਜੀ, ਇਹ ਤੇ ਛੇਤੀ ਛੇਤੀ ਝਟਪਟ ਬਣਨ ਵਾਲਾ ਹੈ। ਸਿਰਫ ਇੱਕ ਰਾਤ ਪਹਿਲਾਂ ਤੁਸੀਂ ਆਪਣਾ ਦਹੀਂ ਨੂੰ ਹਾਂ ਵੀ ਕਰਡ ਕਰ ਨੂੰ ਹੰਕ ਕਰਡ ਬਣਾ ਲਓ ਤਾਂ ਕਿ ਰੱਖ ਦਿਓ, ਉਹਦਾ ਪਾਣੀ ਨੁੱਚੜ ਜਾਏਗਾ।
ਹੂੰ ਉਹ ਹਾਂ
ਨੈਕਸਟ ਡੇ ਸਵੇਰੇ ਸਵੇਰੇ ਤੁਸੀਂ ਬ੍ਰੇਕਫਾਸਟ ਬਹੁਤ ਵਧੀਆ ਖਾ ਸਕਦੇ ਹੋ, ਹੈਲਦੀ ਬ੍ਰੇਕਫਾਸਟ।
ਹੂੰ ਹਾਂ, ਦਹੀਂ ਨੂੰ ਗਾਇਜ਼ ਰਾਤ ਨੂੰ ਹੀ ਰੈਡੀ ਕਰ ਲਓ। ਵੈਰੀ ਗੁੱਡ, ਠੀਕ,
ਹੋਰ ਕੀ, ਬਿਲਕੁਲ। ਸੋ ਗਾਇਜ਼, ਆਪਣੇ ਇਹ ਤਿਆਰ ਨੇ, yummy yummy ready to eat ਨੇ।
Ready to eat ਗਾਇਜ਼।
ਤੇ ਆਓ ਫਿਰ ਆਪਾਂ ਖਾਈਏ।
ਦੇਖੋ ਜੀ, ਦਹੀਂ ਨੇ ਟਾਈਮ ਲੈਣਾ ਹੁੰਦਾ, ਉਹਨੇ ਲੈ ਲਿਆ ਸੀਗਾ ਅਤੇ ਲੇਕਿਨ ਜਦੋਂ ਇਹਨੂੰ ਆਪਾਂ ਕੁੱਕ ਕਰਨ ਲੱਗੇ ਹਾਂ ਤਾਂ ਕਿੰਨਾ ਕੁ ਟਾਈਮ ਲੱਗਾ? ਦਸ ਮਿੰਟ ਵੀ ਨਹੀਂ ਲੱਗੇ ਔਰ ਯੰਮੀ ਯੰਮੀ ਚੀਜ਼ ਬਣ ਗਈ ਔਰ ਹੈਲਦੀ ਚੀਜ਼ ਬਣ ਗਈ।
ਬਿਲਕੁਲ
ਚਲੋ ਜੀ, ਰੈਡੀ ਟੂ ਈਟ ਹੋ ਗਿਆ ਗਾਇਜ਼।
ਬਿਲਕੁਲ, ਹਾਂਜੀ ਗਾਇਜ਼, ਇੱਕ ਹਾਂ ਹਾਂ ਗਾਇਜ਼, ਇੱਕ ਗੱਲ ਮੈਂ ਜ਼ਰੂਰ ਕਹੂੰਗੀ, ਅਗਰ ਤੁਸੀਂ ਇਹ ਚੀਜ਼ ਬਣਾਉਣੀ ਹੈ ਤਾਂ ਇੱਕ ਰਾਤ ਪਹਿਲਾਂ ਹੀ ਇਹਨੂੰ ਦਹੀਂ ਨੂੰ ਰੈਡੀ ਕਰਨ ਵਾਸਤੇ ਰੱਖ ਦਿਓ ਤਾਂ ਕਿ ਸਵੇਰ ਨੂੰ ਤੁਸੀਂ ਆਪਦਾ ਫਟਾਫਟ ਝਟਪਟ ਤਿਆਰ ਕਰ ਸਕੋ ਆਪਦੇ snacks.
ਤੁਸੀਂ ਵੀ ਮਾਣਿਓ ਆਨੰਦ ਇਹਨੂੰ ਬਣਾ ਕੇ। ਹੂੰ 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 ਰੈਡੀ ਕਰ ਲਓ। ਹਾਂ ਹਾਂ ਗਾਇਜ਼, ਜਿਵੇਂ ਰੈਡੀ ਕਰਨ ਨੂੰ ਦੱਸਿਆ ਸੀ ਗਗਨਦੀਪ ਜੀ ਨੇ, ਮੈਂ ਥੋੜ੍ਹਾ ਦੁਬਾਰਾ ਦੱਸ ਦਿੰਦਾ ਤੁਹਾਨੂੰ ਕਿ ਦੁੱਧ ਨੂੰ ਜਿਹੜਾ ਹੈਗਾ, ਦਹੀਂ ਨੂੰ ਜਿਹੜਾ ਹੈਗਾ ਇੱਕ ਮਲਮਲ ਦੇ ਕੱਪੜੇ ਦੇ ਵਿੱਚ ਲੈ ਕੇ ਪਹਿਲਾਂ ਉਹਦਾ ਪਾਣੀ ਚੰਗੀ ਤਰ੍ਹਾਂ ਨਿਚੋੜ ਲੈਣਾ।
ਹਾਂ,
ਜਦੋਂ ਪਾਣੀ ਚੰਗੀ ਤਰ੍ਹਾਂ ਨਿਚੋੜ ਲਿਆ ਤਾਂ ਉਸ ਤੋਂ ਬਾਅਦ ਫਿਰ ਉਹਨੂੰ ਭਾਰਾ ਉਹਦੇ 'ਤੇ ਭਾਰ ਰੱਖ ਕੇ ਅਤੇ ਫਰਿੱਜ 'ਚ ਰੱਖਣਾ ਗਾਇਜ਼।
ਬਿਲਕੁਲ ਬਿਲਕੁਲ। ਉਹਦੇ ਨਾਲ ਕੀ ਆ, ਹੋਰ ਵੀ ਜਿਹੜਾ ਪਾਣੀ ਰਹਿ ਜਾਊਗਾ ਉਹ ਨਿਕਲ ਜਾਏਗਾ।
ਹੂੰ
ਬਾਹਰ ਨਹੀਂ ਰੱਖਣਾ ਕਿਉਂਕਿ ਉਹ ਖੱਟਾ ਹੋ ਜਾਏਗਾ ਦਹੀਂ।
ਬਿਲਕੁਲ ਬਿਲਕੁਲ।
ਅਗਰ ਅੰਦਰ ਰੱਖੋਗੇ ਨਾ ਤਾਂ ਇੱਕ ਤਾਂ ਉਹਦਾ ਪਾਣੀ ਸਹੀ ਹੋ ਜਾਊਗਾ, ਨਾਲ ਉਹ ਮਤਲਬ ਇਹ ਹਾਰਡ ਹੋ ਜਾਏਗਾ ਥੋੜ੍ਹਾ ਜਿਹਾ।
ਚਲੋ ਠੀਕ ਹੈ ਗਗਨਦੀਪ ਜੀ, ਮੂੰਹ 'ਚ ਆ ਗਿਆ ਪਾਣੀ, ਹੁਣ ਆਪਾਂ ਇਹਨੂੰ ਖਾਈਏ।
<laughs> ਆ ਲਓ ਜੀ।
ਟਾਈਮ ਹੋਇਆ ਵੇ ਲੰਚ ਦਾ। ਚਲੋ ਹੁਣ ਅੱਜ ਆਪਾਂ ਲੰਚ ਦੇ ਵਿੱਚ snacks ਬਣਾ ਲਏ ਆ, ਲੇਕਿਨ ਇਹ ਕਿਸੇ ਟਾਈਮ ਵੀ ਖਾਧੇ ਜਾ ਸਕਦੇ ਗਾਇਜ਼।
ਬਿਲਕੁਲ,
ਤੁਸੀਂ ਭਾਵੇਂ ਸਵੇਰੇ ਖਾ ਲਓ ਨਾਸ਼ਤੇ, ਚਾਹੇ ਸ਼ਾਮ ਦੀ ਚਾਹ ਨਾਲ, ਪਰ ਅਸੀਂ ਹੁਣ ਤੁਹਾਡੇ ਲਈ ਦੁਪਹਿਰੇ ਤਿਆਰ ਕਰ ਰਹੇ ਹਾਂ ਤਾਂ ਦੁਪਹਿਰ ਦਾ ਲੰਚ ਸਾਡਾ ਇਹੀ ਹੋਵੇਗਾ।
ਹਾਂ, ਇਹ ਸਾਡਾ ਬਰੰਚ ਟਾਈਪ ਲੰਚ ਹੈ।
<laughs>
ਗਾਇਜ਼, ਇਹਨਾਂ ਨੂੰ ਖਾਣ ਦੀ ਹੋ ਗਈ ਸੀ ਕਾਹਲੀ, ਇਸ ਕਰਕੇ ਤੇ ਇਹ ਖਾਣ ਤੋਂ ਪਹਿਲਾਂ ਇਹਨੂੰ ਆਪਾਂ ਸੈਂਟਰ ਚੋਂ ਕੱਟ ਦੇਣਾ।
ਓ ਗੁੱਡ, ਹਾਂ।
ਹਾਂਜੀ, ਤਾਂ ਕਿ ਪਤਾ ਲੱਗੇ ਕਿਸ ਤਰੀਕੇ ਦਾ ਤੁਹਾਡਾ sandwich ਤਿਆਰ ਹੈ।
ਰੈਡੀ ਹੈ।
ਹਾਂਜੀ, ਰੈਡੀ ਆ ਦੇਖੋ ਕਿੰਨਾ ਪਿਆਰਾ ਲੱਗ ਰਿਹਾ।
ਦਿਖਾਓ ਫਿਰ ਇਹਦਾ। ਓ ਵਾਹ ਵਾਓ, ਫੀਲਿੰਗ ਇਹਦੀ ਅੱਛੀ ਲੱਗ ਰਹੀ ਹੈ।
ਹਾਂਜੀ, ਫੀਲਿੰਗ ਬਹੁਤ ਪਿਆਰੀ ਲੱਗ ਰਹੀ ਹੈ।
ਚਲੋ ਠੀਕ ਹੈ ਜੀ, ਫਿਰ ਹੁਣ ਤਾਂ ਖਾਣ ਖਾ ਸਕਦੇ ਹੋ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਸਾਰੇ ਕਰ।
ਚਲੋ ਫਿਰ ਕਰੀਏ ਤਿਆਰੀ। ਤੇ ਹੁਣ ਆਪਾਂ ਇਹਦੀ ਕਰ ਲਓ ਕਟਿੰਗ ਤੇ ਵਰਤਾ ਕੇ ਕਰੀਏ ਇਹਨਾਂ ਨੂੰ ਖਾਣ ਦੀ ਸ਼ੁਰੂਆਤ।
ਹਾਂਜੀ ਹਾਂਜੀ ਹਾਂਜੀ, ਕਰਦੇ ਹਾਂ ਸ਼ੁਰੂਆਤ।
ਗਾਇਜ਼, ਇੱਕ ਪਾਸੇ ਪੰਛੀ ਜੋ ਹੈ ਚੋਗਾ ਚੁਗ ਰਹੇ ਹੈ ਤੇ ਦੂਜੇ ਪਾਸੇ ਦੇਖੋ ਆਪਣਾ ਟਫੀ ਵੀ ਲੱਗਾ ਹੋਇਆ ਆਪਣੀ ਹੱਡੀ ਦੇ ਨਾਲ ਖੇਡਣ।
ਸੋ ਗਾਇਸ, ਤੁਸੀਂ ਦੇਖ ਲਿਆ ਹੋਣਾ ਕਿਸ ਤਰੀਕੇ ਨਾਲ ਮੇਰਾ ਆਪਾਂ ਰੈਸਪੀ ਬਣਾਈ ਹੈ। ਇੱਕ ਇੱਕ ਸਟੈਪ ਨੂੰ ਤੁਸੀਂ ਫੋਲੋ ਕਰਕੇ ਉਸੇ ਹੀ ਤਰ੍ਹਾਂ ਬਣਾਉਣਾ ਔਰ ਦੇਖਣਾ ਕਿਆ ਮਜ਼ੇਦਾਰ ਆਪਣੀ ਰੈਸਪੀ ਬਣੇਗੀ। ਤੇ ਇਹਨੂੰ ਦੇਖੋ, ਕੁਛ ਵੀ ਨਹੀਂ ਗਾ ਘਰ ਦੇ ਵਿੱਚ, ਜਿਵੇਂ ਆਪਾਂ ਹੁਣ ਸੀਜ਼ਨਲ ਆਪਣੀਆਂ ਸਬਜ਼ੀਆਂ ਹੈਗੀਆਂ, ਉਹਨਾਂ ਨੂੰ ਪਾਓ ਤੇ ਖਾਓ। ਦੇਖੋ ਕਿੰਨਾ ਵਧੀਆ ਲੱਗ ਰਿਹਾ ਆਪਾਂ ਨੂੰ ਖਾਣ ਪੀਣ ਦਾ। ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ। ਤੇ ਬਾਕੀ ਤੁਸੀਂ ਪਹਿਲਾਂ ਏ ਟੂ ਜ਼ੈਡ ਜਿਸ ਦਾ ਲਾਈਨ ਵਾਰ ਮੈਂ ਤੁਹਾਨੂੰ ਦੱਸਿਆ, ਉਸੇ ਤਰ੍ਹਾਂ ਕਰਕੇ ਤੇ ਬਣਾ ਕੇ ਦੇਖਣਾ ਔਰ ਮੈਨੂੰ ਦੱਸਣਾ ਕਿ ਕਿਸ ਤਰੀਕੇ ਦਾ ਤੁਹਾਨੂੰ ਲੱਗਾ, ਇਹ ਰੈਸਪੀ ਕਿਸ ਤਰੀਕੇ ਦੀ ਲੱਗੀ, ਔਰ ਦੱਸਣਾ ਕਿ ਤੁਸੀਂ ਆਪ ਬਣਾਈ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਬਣੀ। ਤੇ
ਗਾਇਜ਼, ਮੈਂ ਨਾ ਡਿਸਕ੍ਰਿਪਸ਼ਨ ਦੇ ਵਿੱਚ ਸਾਰੀ ਤੁਹਾਨੂੰ ਇਹਦੀ ਰੈਸਪੀ ਦੇ ਦੂੰਗਾ, ਉਹ ਤੋਂ ਦੇਖ ਕੇ ਤੁਸੀਂ ਜ਼ਰੂਰ ਬਣਾਇਓ ਔਰ ਸਵਾਦ ਦੱਸਿਓ।
ਰੈਸਪੀ, ਹਾਂਜੀ, ਤੇ ਕਿਸ ਤਰੀਕੇ ਦਾ ਕਮੈਂਟ ਬਾਕਸ ਵਿੱਚ ਕਮੈਂਟ ਪਾ ਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿਸ ਤਰੀਕੇ ਦੀ ਬਣੀ।
ਤੇ ਇਸ ਦਾ ਫਿਰ ਕਮੈਂਟ ਬਾਕਸ ਵਿੱਚ
ਇਹ ਬਹੁਤ ਛੇਤੀ ਬਣਨ ਵਾਲੀ ਹੈ ਔਰ ਸਾਰੇ ਖਾ ਸਕਦੇ, ਹੈਲਦੀ ਵੀ ਹੈ ਔਰ ਪੋਲੀ ਵੀ ਹੈ।
ਹੈਲਦੀ ਹੈ।
ਜਿਹੜੇ ਬਜ਼ੁਰਗ ਨਹੀਂ ਖਾ ਸਕਦੇ ਸਖਤ ਚੀਜ਼, ਉਹ ਵੀ ਖਾ ਸਕਦੇ ਆ। ਬਹੁਤ ਟੇਸਟੀ ਬਣਦੀ ਹੈ। ਬੱਚਿਆਂ ਨੂੰ ਟਿਫਨ ਬਾਕਸ ਵਿੱਚ ਵੀ ਤੁਸੀਂ ਦੇ ਸਕਦੇ ਹੋ।
ਤੇ ਇਸ ਵੀਡੀਓ ਦਾ ਹੁਣ ਆਪਾਂ ਕਰੀਏ ਅੰਤ।
ਤੇ ਹਾਂ, ਹੁਣ ਕਰਦੇ ਹਾਂ ਆਪਾਂ ਇਸ ਵੀਡੀਓ the and. ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਔਰ ਬੈਲ ਆਈਕਨ ਜ਼ਰੂਰ ਨੱਪਣਾ ਔਰ ਦੱਸਣਾ ਕਿ ਕਿਸ ਤਰ੍ਹਾਂ ਦੀ ਤੁਹਾਨੂੰ ਰੈਸਪੀ ਲੱਗੀ।
ਗਾਇਜ਼ ਗਾਇਜ਼ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਹੀ ਇੱਕ ਵੱਡੇ ਫੰਕਸ਼ਨ ਦੇ ਵਿੱਚ ਜਾ ਰਹੇ ਹਾਂ ਗਗਨਦੀਪ ਜੀ, ਉਹ ਸਸਪੈਂਸ ਰਹੂਗਾ ਕਾਹਦਾ ਫੰਕਸ਼ਨ ਆ।
ਬਿਲਕੁਲ, ਹਾਂ,
ਸਾਡੇ ਨਾਲ ਬਣੇ ਰਹੋ, ਅਸੀਂ ਤੁਹਾਨੂੰ ਟਰੈਵਲਿੰਗ ਕਰਾਵਾਂਗੇ, ਫੰਕਸ਼ਨ ਦਿਖਾਵਾਂਗੇ। ਔਰ ਜਿਨ੍ਹਾਂ ਨੇ ਵੀਡੀਓ ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਲਿਓ ਤਾਂ ਜੋ ਜਦੋਂ ਵੀਡੀਓ ਪਾਊਗੀ ਟਨ ਦੇ ਕੇ ਤੁਹਾਡੇ ਘਰੇ ਦਰਵਾਜ਼ੇ ਤੇ ਦਸਤਕ ਦੇਗੀ ਕਿ ਵੀਡੀਓ ਆ ਗਈ।
ਪਤਾ ਲੱਗ ਜਾਏਗਾ। ਹਾਂ, ਬਿਲਕੁਲ ਬਿਲਕੁਲ, ਨਾਲ ਤੁਹਾਨੂੰ ਨਾਲ ਦੀ ਨਾਲ ਸਾਡੀਆਂ ਹੋਰ ਵੀਡੀਓਜ਼ ਪਤਾ ਲੱਗਦੀਆਂ ਰਹਿਣਗੀਆਂ।
ਤੇ ਹੁਣ ਆਪਾਂ ਕਰਦੇ ਹਾਂ ਐਂਡ।
ਕਰਦੇ ਹਾਂ ਐਂਡ। ਸਤਿ ਸ਼੍ਰੀ ਅਕਾਲ, ਸ਼ੱਬਾ ਖੈਰ ਔਰ ਬਾਏ ਬਾਏ।
ਬਾਏ।
ਬਾਏ।